ਪਿਛਲੇ ਦਿਨੇ ਇੱਕ ਸਿੰਘ ਸਾਹਿਬ ਨੇ ਵੀਡੀਓ ਪਾਈ ਕਿ ਸਾਡੇ ਰਾਜਪੁਰੇ 'ਚ ਇੱਕ ਰਾਣੀ ਝਾਂਸੀ ਦਾ ਬੁੱਤ ਲੱਗਿਆ ਹੋਇਆ ਹੈ। ਠੀਕ ਹੈ, ਰਾਣੀ ਝਾਂਸੀ ਦੀ ਦੇਣ ਬਹੁਤ ਵੱਡੀ ਹੈ ਇਤਿਹਾਸ ਦੇ ਵਿੱਚ, ਉਹ ਸਤਿਕਾਰਯੋਗ ਨੇ, ਪਰ ਪੰਜਾਬ ਦੇ ਵਿੱਚ ਸਾਡੀਆਂ ਸਿੰਘਣੀਆਂ, ਸਾਡੀ ਸਿੱਖ ਬਹਾਦਰ ਬੀਬੀਆਂ ਜਿਹੜੀ ਜੁਝਾਰੂ ਹੋਈਆਂ ਨੇ, ਉਹਨਾਂ ਦੇ ਬੁੱਤ ਸੋਭਦੇ ਹੈ। ਹੁਣ ਰਾਜਪੁਰੇ ਦੇ ਲਾਗੇ ਸਾਡਾ ਪਿੰਡ ਹੈ ਮਰਦਾਂਪੁਰ। ਇਹ ਸਾਡੇ ਪਿੰਡ ਦਾ ਨਾਮ ਮਰਦਾਂਪੁਰ ਪਿਆ ਹੀ ਤਾਂ ਸੀ ਕਿਉਂਕਿ ਇੱਥੇ ਪਟਿਆਲੇ ਦੇ ਰਾਜੇ ਸਾਹਿਬ ਸਿੰਘ ਦੀ ਭੈਣ ਰਾਣੀ ਸਾਹਿਬ ਕੌਰ ਮਰਦਾਨਾ ਲਿਬਾਸ ਪਾ ਕੇ ਚੜ੍ਹ ਕੇ ਆਏ ਮਰਹੱਟਿਆਂ ਅੰਟਾ ਰਾਓ ਤੇ ਬਾਲੀ ਰਾਓ ਦੀ ਸੈਨਾ ਨਾਲ ਬੜੀ ਬਹਾਦਰੀ ਨਾਲ ਲੜੀ ਸੀ। ਸਿਰਫ ਮੁੱਠੀ ਭਰ ਸਿੰਘ ਸੀ ਨਾਲ, ਪਰ ਫਿਰ ਵੀ ਰਾਣੀ ਸਾਹਿਬ ਕੌਰ ਨੇ ਮਰਹੱਟਿਆਂ ਨੂੰ ਪੰਜਾਬ 'ਚ ਵੜਨ ਤੋਂ ਪਹਿਲਾਂ ਹੀ ਖਦੇੜ ਦਿੱਤਾ ਸੀ। ਇਸ ਪਿੰਡ ਦੇ ਵਿੱਚ ਜੰਗ ਹੋਇਆ ਸੀ, ਇੱਥੇ ਰਾਣੀ ਸਾਹਿਬ ਕੌਰ ਮਰਦਾਨਾ ਲਿਬਾਸ ਪਾ ਕੇ ਲੜੀ ਸੀ, ਤਾਂ ਇਸ ਪਿੰਡ ਦਾ ਨਾਮ ਮਰਦਾਂਪੁਰ ਪਿਆ ਸੀ। ਸੋ ਮੇਰੀ ਬੇਨਤੀ ਹੈ ਇੱਥੋਂ ਦੀ ਸੰਗਤ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਪ੍ਰਬੰਧਕਾਂ ਨੂੰ ਵੀ, ਜੇ ਹੋ ਸਕੇ ਤਾਂ ਘੱਟੋ ਘੱਟ ਇਸ ਪਿੰਡ ਦੇ ਵਿੱਚ ਜ਼ਰੂਰ ਰਾਣੀ ਸਾਹਿਬ ਕੌਰ ਦਾ ਬੁੱਤ ਬਣਾਇਆ ਜਾਏ ਜਾਂ ਉਹਨਾਂ ਦੇ ਨਾਂ ਤੇ ਕੋਈ ਗੇਟ ਬਣਾਇਆ ਜਾਏ।